ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਹੋ ਰਹੀ ਬਰਸਾਤ ਦੇ ਚੱਲਦਿਆਂ ਜਨ ਜੀਵਨ ਪੂਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਇਆ। ਦਿਮਾਜੀਵਾਲਾ ਦੇ ਨਜ਼ਦੀਕ ਵਗਦੇ ਸਾਤਲੂ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵਧ ਗਿਆ। ਪਿੰਡ ਤੁਲੇਵਾਲ ਦੇ ਵਿੱਚ ਪਿਛਲੇ ਦਿਨੀ ਪਾਣੀ ਦੇ ਪੱਧਰ ਨੇ ਤੁਸੀਂ ਬਾਨੂ ਖੋਰਾ ਲਾਣਾ ਸ਼ੁਰੂ ਕਰ ਦਿੱਤਾ ਭਾਵੇਂ ਪ੍ਰਸ਼ਾਸਨ ਦੇ ਵੱਲੋਂ ਉੱਥੇ ਰੇਤ ਦੇ ਭਰੇ ਥੱਲੇ ਪੱਥਰਾ ਦੇ ਨਾਲ ਉਸ ਨੂੰ ਰੋਕਣ ਦੀ ਕੋਸ਼ਿਸ਼ ਜਾਰੀ ਹੈ ਪਰ ਵਾਰ-ਵਾਰ ਪਾਣੀ ਦੇ ਪੱਧਰ ਵਦਨ ਦੇ ਨਾਲ ਸਤਲੁਜ ਦੇ ਵਿੱਚ ਪਾਣੀ ਦੀ ਮਾਤਰਾ ਕਰੀਬ 2 ਲੱਖ ਕਿਊਸਿਕ ਵਾਖ ਰਹੀ ਹੈ ਜਿਸ ਕਾਰਨ ਤੁਸੀ ਬਾਂਦੇ ਆਲੇ ਦੁਆਲੇ ਦੇ ਇਲਾਕੇ ਹੜਾ ਵਰਗੇ ਹਾਲਾਤ ਨੇ ਤੇ ਪਹਾੜਾ ਦੇ ਵਿੱਚ ਪਿਛਲੇ ਦਿਨੀ ਤੋਂ ਲਗਾਤਾਰ ਪੈ ਰਹੀ ਬਰਸਾਤ ਦੇ ਨਾਲ ਜਿੱਥੇ ਪਾਖੜਾ ਦੇ ਵਿੱਚ ਵੀ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਿਆ ਤੇ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਗਿਆ ਤੇ ਜੇਕਰ ਪਾਣੀ ਦਾ ਪੱਧਰ ਪੂਰਨ ਪਾਣੀ ਛੱਡਣਾ ਪਵੇਗਾ ਇਸ ਦਿਨ ਨਾਲ ਸਾਥ ਲੋਚ ਪਾਣੀ ਦੀ ਮਾਤਰਾ ਹੋਰ ਵਧੇਗੀ ਤੇ ਸਥਿਤੀ ਨਾਜ਼ੁਕ ਹੋ ਸਕਦੀ ਹੈ ਇਸ ਦਿਨ ਤੁਸੀਬਨ ਨੂੰ ਸਭ ਤੋਂ ਵੱਡਾ ਖਤਰਾ ਹੈ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਤੁਸੀਬਨ ਤੇ ਲਗਾਤਾਰ ਹੀ ਨਜ਼ਰ ਰੱਖੀ ਜਾ ਰਹੀ ਹੈ ਸਰ ਜਿਹਾ ਉਹਨਾਂ ਨਾਲ ਪਾਣੀ ਵੱਧ ਰਿਹਾ ਦਰਿਆ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਜਾ ਰਹੇ ਪ੍ਰਸ਼ਾਸਨ ਵੱਲੋਂ ਇੱਥੇ ਅੱਜ ਉਹੀ ਚੈੱਕ ਕਰਨ ਆਏ ਸੀ ਪ੍ਰਸ਼ਾਸਨ ਵੱਲੋਂ ਜਿਹੜਾ ਇੰਤਜ਼ਾਮ ਹੈ ਉਹ ਪੱਕਾ ਹੈ ਔਰ ਮੇਰੇ ਨਾਲ ਸਰਪੰਚ ਸਾਹਿਬ ਵੀ ਖੜੇ ਨੇ ਬਾਕੀ ਪਿੰਡ ਦੇ ਸਾਰੇ ਵਸਨੀਕ ਖੜੇ ਐ ਐਸਟੀਐਮ ਸਾਹਿਬ ਖੜੇ ਨੇ ਸਾਰੀ ਡਰੇਨੇਜ ਦੀ ਟੀਮ ਇੱਥੇ 24 ਘੰਟੇ ਇੱਥੇ ਲੱਗੀ ਹੋਈ ਹੈ ਜਿੱਥੇ-ਜਿੱਥੇ ਵੀ ਸਾਨੂੰ ਲੱਗਦਾ ਪਾਣੀ ਦਾ ਢਾਹ ਲੱਗਦਾ ਹੈ ਦਰਿਆ ਦਾ ਉੱਥੇ-ਉੱਥੇ ਅਸੀਂ ਨਾਲ ਦੇ ਨਾਲ ਹੀ ਜਿਹੜੇ ਸਟੱਡ ਹੈ ਉਹ ਲਾ ਕੇ ਤਾਂ ਕਿ ਉੱਥੇ ਕੋਈ ਨੁਕਸਾਨ ਜ਼ਿਆਦਾ ਨਾ ਕਰੇ ਹਾਲਾਂਕਿ ਜਿਹੜੇ ਦਰਿਆ ਦੇ ਵਿੱਚ ਖੇਤ ਜਿਨ੍ਹਾਂ ਦੇ ਪੈੰਦੇ ਸੀ ਉਹਨਾਂ ਦਾ ਨੁਕਸਾਨ ਹੋਇਆ ਤੇ ਇੱਥੋਂ ਦੇਖਣ ਨੂੰ ਵੀ ਲੱਗਦਾ ਵੀ 50 ਸੋ ਕਿਲਾ ਜਿਹੜਾ ਹੈ ਉਹਦਾ ਨੁਕਸਾਨ ਹੋਇਆ ਅਸੀਂ ਉਹਨਾਂ ਨੂੰ ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਉਹਨਾਂ ਨੂੰ ਜਿਹੜਾ ਕੱਲੀ-ਕੱਲੀ ਚੀਜ਼ ਦਾ ਪੈਸੇ ਉਹਨਾਂ ਨੂੰ ਮੁਆਵਜ਼ਾ ਜ਼ਰੂਰ ਮਿਲੇਗਾ ਇਹ ਅਸੀਂ ਉਹ ਵੀ ਅਸੈਸਮੈਂਟ ਕਰਾਂਗੇ ਤੇ ਉਸ ਦੇ ਨਾਲ ਨਾਲ ਜਿੱਥੇ-ਜਿੱਥੇ ਵੀ ਪਿੰਡ ਵਾਲੇ ਸਰਪੰਚ ਮਦਦ ਜਿੱਥੇ-ਜਿੱਥੇ ਵੀ ਦੱਸਣਗੇ ਵੀ ਉੱਥੇ ਕੰਮ ਦੀ ਲੋੜ ਹੈ ਤੇ ਐਕਸ਼ਨ ਸਾਹਿਬ ਨੂੰ ਪੂਰਨ ਤਰੀਕੇ ਨਾਲ ਪ੍ਰਵਾਨ ਜੀਏ ਵੀ ਉੱਥੇ ਕੰਮ ਕਰਾ ਲਵਾਂਗੇ ਸਰ ਇੱਥੇ ਘੱਟੋ-ਘੱਟ 50000 ਬੈਗ 3 ਸਾਰੀ ਲੇਬਰ ਇੱਥੇ ਮੌਜੂਦ ਹੈ ਮੀ ਕਰਕੇ ਥੋੜਾ ਕੰਮ ਸਲ ਹੋ ਜਾਂਦਾ ਬਟ ਇੱਥੇ ਮਤਲਬ ਫੁੱਲ ਸਪੀਡ ਨਾਲ ਅਸੀਂ ਵੀ ਕੰਮ ਕਰ ਰਹੇ ਹਾਂ ਤੇ ਦਰਿਆ ਦਾ ਲੈਵਲ ਵਧ ਚੁੱਕਾ ਉਹ ਵਧ ਰਿਹਾ ਲੇਕਿਨ ਅਸੀਂ ਕੰਮ ਸਾਡਾ ਕੋਈ ਦਿੱਕਤ ਨਹੀਂ ਹੈ ਸਾਡਾ ਕੰਮ ਚੱਲਦਾ ਹੈ ਸਰ ਜੇ ਸਭ ਨਾਲ ਬਾਰਿਸ਼ ਹੋ ਰਹੀ ਆ ਤੇ ਦਰਿਆ ਦੇ ਵਿੱਚ ਇਸ ਟਾਈਮ ਕਿੰਨਾ ਪਾਣੀ ਚੱਲ ਰਿਹਾ ਹੈ ਦਰਿਆ ਦੇ ਇਸ ਦਰਿਆ ਦੇ ਵਿੱਚ ਇਸ ਸਮੇਂ ਲਗਭਗ ਸਵਾ ਲੱਖ ਡੇ ਨੇੜੇ ਜਿਹੜੇ ਪਾਣੀ ਚੱਲਦਾ ਪਿਆ ਕਿਉਂ ਸਰ ਇਹ ਪਿੱਛੋਂ ਵੀ ਹੁਣ ਲਗਾਤਾਰ ਛੱਡ ਹੋ ਰਿਹਾ ਜੀ ਪਾਣੀ ਇਹਦੇ ਕੋਈ ਹੈ ਜੀ ਰਾਤ ਨੂੰ ਵੀ ਜਿਸ ਹਿਸਾਬ ਦੇ ਹਾਲਾਤ ਬਣੇ ਹੋਏ ਬਾਰਿਸ਼ ਲਗਾਤਾਰ ਹੋ ਰਹੀ ਆ ਤੇ ਰੋਪੜ ਤੋਂ ਪਾਣੀ ਆ ਰਿਹਾ ਜੀ ਹਾਂਜੀ ਰੋਪੜ ਤੋਂ ਪਾਣੀ ਆ ਰਿਹਾ ਤੇ ਮੈਂ ਹੁਣ ਵੀ ਡੇਟਾ ਚੈੱਕ ਕੀਤਾ ਵੀ ਰੋਪੜ ਤੋਂ ਲਗਭਗ 1 ਲੱਖ 1.5 ਲੱਖ ਛੱਡਿਆ ਗਿਆ ਤੇ ਉਹ ਸੋ ਰਾਤ ਨੂੰ ਵੀ ਆਉਣਾ ਫਿਰ ਉਹ ਪਾਣੀ ਨੂੰ ਕਿੱਦਾਂ ਇਹ ਦਰਿਆ ਖਤਰੇ ਦੇ ਨਿਸ਼ਾਨ ਦੇ ਉੱਪਰ ਪਹੁੰਚ ਰਿਹਾ ਬਾਜੀ ਲਗਭਗ 2 ਲੱਖ ਕਿਉਂ ਸਿੱਕ ਪਾਣੀ ਇਹ ਨਹੀਂ 2 ਤਾਂ ਨਹੀਂ ਜਾਂਦਾ ਇਹ ਸਾਡਾ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਸ ਤੋਂ ਹਜੇ ਥੱਲੇ ਹੈ ਪਾਣੀ ਔਰ ਅਸੀਂ ਇਹਨੂੰ ਕੰਟਰੋਲ ਕਰ ਲਾਂਗੇ ਸਾਡੀ ਪ੍ਰਸ਼ਾਸਨ ਦੀ ਟੀਮ ਸਾਡੇ ਪਿੰਡ ਵਾਲੇ ਸਾਰੇ ਤੁਸੀਂ ਹੈਗੇ ਸਾਰੇ ਇੱਥੇ ਮੌਜੂਦ ਹੈ ਅਸੀਂ ਕੰਟਰੋਲ ਕਰ ਲਾਂਗੇ ਦਰਿਆ ਦੀ ਜੀ ਕਪੈਸਿਟੀ ਕਿੰਨੀ ਕਿਊਸਿਕ ਪਾਣੀ ਤੱਕ ਚੱਲਣ ਦੀ ਹੈ ਜੀ ਦਰਿਆ ਦੀ ਤਾਂ ਹੈ ਕਿ 2.5 ਲੱਖ ਆਰਾਮ ਨਾਲ ਚੱਲ ਜਾਂਦਾ 3 ਲੱਖ ਤੱਕ ਚੱਲ ਲੈਂਦਾ ਕੋਈ ਚੱਕਰ ਨਹੀਂ 2000 ਨਹੀਂ 3 ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਜੀ ਜਿਹੜੇ ਬੰਨ ਦੇ ਕਿਨਾਰੇ ਪਿੰਡ ਹੈਗੇ ਆ ਜੀ ਉਹਨਾਂ ਦੇ ਲੋਕਾਂ ਦੇ ਲਈ ਕੋਈ ਇੰਤਜ਼ਾਮ ਕੀਤਾ ਗਿਆ ਜੀ ਬਿਲਕੁਲ ਇੰਤਜ਼ਾਮ ਕੀਤਾ ਗਿਆ ਵਾਇਗੁਰੂ ਮੇਰੇ ਰੱਖੇ ਇਦਾਂ ਦੇ ਹਾਲਾਤ ਅਸੀਂ ਬਣਨ ਨਹੀਂ ਦੇਣਾ ਇੱਕ ਤਾਂ ਪਹਿਲੀ ਗੱਲ ਦੂਜੀ ਗੱਲ ਇਹ ਹੈ ਕਿ ਜੇ ਜੇ ਖੁਦਾ ਨਾ ਖਾਸਤਾ ਬਣਦੇ ਤਾਂ ਸਾਡੀ ਤਿਆਰੀ ਪੂਰੀ ਹੈਗੀ ਹੈ ਪਰ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਇਦਾਂ ਦੇ ਹਾਲਾਤ ਨਹੀਂ ਬਣਨ ਦੇਣਾ ਕਈ ਤਾਂ ਇੱਥੇ 24 ਘੰਟੇ ਬੈਠੇ ਆ ਯਾਰ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹਾਂ ਜਿਹੜੇ ਦਰਿਆ ਦੇ ਕੰਢੇ ਬੈਠੇ ਲੋਕਾਂ ਨੂੰ ਇਹ ਹੀ ਅਪੀਲਾ ਵੀ ਤੁਸੀਂ ਅਲਰਟ ਕਰੋ ਤੇ ਜਿੰਨਾ ਇੱਕ ਵੀ ਪ੍ਰਸ਼ਾਸਨ ਦਾ ਸਹਿਯੋਗ ਕਰੋ ਆਪਣੇ ਆਪਣੇ ਜਿਹੜੇ ਪਿੰਡ ਨੇ ਉਹਨਾਂ ਨੂੰ ਤੁਸੀਂ ਜਿਹੜੇ ਲੀਡਰ ਸਾਹਿਬਾਨ ਨੇ ਉਹਦੇ ਸਰਪੰਚ ਸਾਹਿਬਾਨ ਜਿੱਦਾਂ ਇੱਥੇ ਨੇ ਇੱਥੇ ਆਪਣੇ ਆ ਕੇ ਮੌਕੇ ਤੇ ਦਰਿਆ ਦੇ ਆ ਕੇ ਦੇਖ ਰਹੇ ਨੇ ਲੈਵਲ ਮੋਨੀਟਰ ਕਰ ਰਹੇ ਨੇ ਸਾਰਾ ਕੰਮ ਦੇਖ ਰਹੇ ਨੇ ਹੁਣ ਦੇਖਿਆ ਸਰਪੰਚ ਸਾਹਿਬ ਦੇ ਜਿਹੜੇ ਪੁੱਤ ਨੇ ਉਹ ਇੱਥੇ ਆ ਕੇ ਸਾਰਾ ਦੇਖ ਰਹੇ ਨੇ ਕਿੱਥੇ ਕਿੱਥੇ ਕੰਮ ਹੋ ਰਿਹਾ ਕਿੱਥੇ ਢਾਅ ਲੱਗ ਰਹੀ ਹੈ ਕਿੱਥੇ ਨਹੀਂ ਲੱਗ ਰਹੀ ਸਾਰਾ ਪਿੰਡ ਇੱਥੇ ਮੌਜੂਦ ਹੈ ਤੁਸੀਂ ਵੀ ਆ ਕੇ ਪ੍ਰਸ਼ਾਸਨ ਦਾ ਸਹਿਯੋਗ ਕਰੋ ਤਾਂ ਕਿ ਇੱਥੇ ਜਿਹੜਾ ਹੈਗਾ ਕਿਉਂਕਿ ਲੋਕਾਂ ਦੇ ਨਾਲ ਮਿਲ ਕੇ ਹੀ ਇਹ ਕੰਮ ਹੋਦਾ ਠੀਕ ਹੈ ਸਰ ਥੈਂਕ ਯੂ ਠੀਕ ਹੈ